Salok ਵਾਰਾਂ ਤੇ ਵਧੀਕ ਅੰਦਰੋਂ ਇਹ ਦੂਸਰਾ ਸ਼ਲੋਕ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਜਿਵੇਂ ਕੱਲ ਦੇ ਪਾਵਨ ਸ਼ਲੋਕ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਜੀਵ ਇਸਤਰੀ ਨੂੰ ਸੰਬੋਧਨ ਕੀਤਾ ਜੋ ਆਪਣੇ ਸਰੀਰ ਦੇ ਅਹੰਕਾਰ ਦੇ ਵਿੱਚ ਚੰਗੇ ਗੁਣਾਂ ਦੀ ਪ੍ਰਾਪਤੀ ਲਈ, ਚੰਗੇ ਗੁਣਾਂ ਦੀ ਸੂਝ ਲਈ ਨਹੀਂ ਨਿਮਦੀ। ਸਤਿਗੁਰ ਨੇ ਉਹਦੇ ਸਾਹਮਣੇ ਇਹ ਅੰਮ੍ਰਿਤ ਬਚਨ ਰੱਖੇ ਕਿ ਦੇਖ, ਜਿਵੇਂ ਬਹੁਤ ਸੁੰਦਰ ਬਣਿਆ ਹੋਇਆ ਮਹਿਲ ਘਰ, ਜਿਹਨੂੰ ਬੜੀ ਤਰਤੀਬ ਨਾਲ ਸਵਾਰਿਆ ਗਿਆ ਹੋਵੇ, ਜੋ ਪਹਾੜਾਂ ਜਿੰਨਾ ਉੱਚਾ ਹੋਵੇ, ਪਰ ਇੱਕ ਦਿਨ ਉਹ ਬਣੇ ਮਹਿਲ ਵੀ ਢਹਿ ਜਾਂਦੇ ਨੇ। ਭਾਵੇਂ ਉਹਨਾਂ ਨੂੰ ਬਣਾਉਣ ਵਾਲਾ ਮਨੁੱਖ ਕਿੰਨੇ ਦਾਅਵੇ ਕਰੇ ਕਿ ਇਹ ਬਣਾਇਆ ਹੋਇਆ ਘਰ, ਇਹ ਮਹਿਲ, ਇਹ ਥਾਂ, ਇਹ ਟਿਕਾਣਾ ਹੁਣ ਕਦੇ ਖਤਮ ਨਹੀਂ ਹੋਏਗਾ, ਪਰ ਸਤਿਗੁਰੂ ਜੀ ਕਹਿੰਦੇ ਉਹ ਵੀ ਇੱਕ ਦਿਨ ਢਹਿ ਜਾਂਦਾ ਹੈ। ਹੇ ਜੀਵ ਇਸਤਰੀਏ, ਤੈਨੂੰ ਇਸ ਸੰਸਾਰ ਦੇ ਵਿੱਚ ਕਿਸ ਚੀਜ਼ ਦਾ ਮਾਣ ਹੈ, ਕਿਸ ਚੀਜ਼ ਦਾ ਹੰਕਾਰ ਹੈ? ਆਪਣੇ ਅੰਦਰ ਦੇ ਹੰਕਾਰ ਨੂੰ ਛੱਡ ਕੇ ਨਿਮਰਤਾ ਦੇ ਵਿੱਚ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਪਾ। ਜਿਹੜੀ ਸਭ ਤੋਂ ਵੱਡੀ ਰੁਕਾਵਟ ਹੈ ਨਾ ਚੰਗਿਆਈਆਂ ਦੇ ਜੀਵਨ ਦੇ ਵਿੱਚ ਆਉਣ ਦੇ ਵਿੱਚ, ਉਹ ਬੰਦੇ ਦੀ ਈਗੋ ਹੈ, ਮਨੁੱਖ ਦਾ ਹੰਕਾਰ ਹੈ। ਔਰ ਇਸ ਹੰਕਾਰ ਨੇ ਅੰਦਰ ਇੱਕ ਐਸੀ ਸੂਝ, ਇੱਕ ਐਸੀ ਝੂਠੀ ਸਮਝ ਪੈਦਾ ਕਰ ਦਿੱਤੀ ਜਿੱਥੇ ਮਨੁੱਖ ਨੂੰ ਇਹ ਪ੍ਰਤੀਤ ਹੁੰਦਾ ਹੈ ਵੀ ਸ਼ਾਇਦ ਦੁਨੀਆ ਦੇ ਅੰਦਰ ਮੈਂ ਹੀ ਸੱਚ ਹਾਂ, ਹੋਰ ਸੰਸਾਰ ਦੇ ਸਾਰੇ ਲੋਕ ਝੂਠੇ ਨੇ।
ਔਰ ਇਹ ਪਰਦਾ ਉਸ ਦਿਨ ਅੱਖਾਂ ਤੋਂ ਲਹਿ ਜਾਂਦਾ ਹੈ ਜਿਸ ਦਿਨ ਹੰਕਾਰੀ ਬੰਦੇ ਨੂੰ ਸੰਸਾਰ ਦੇ ਵਿੱਚ ਕੋਈ ਹੋਰ ਨਜ਼ਰ ਆਉਂਦਾ ਹੀ ਨਹੀਂ, ਭਾਵ ਉਹ ਆਪਣੇ ਹੀ ਇਹ ਬਣਾਏ ਇਹਨਾਂ ਝੂਠਿਆਂ ਵਿਚਾਰਾਂ ਦੇ ਵਲੇਵੇਂ ਦੇ ਅੰਦਰ ਇੰਨਾ ਕੁ ਗੁਲਤਾਨ ਹੋ ਜਾਂਦਾ ਹੈ ਕਿ ਇਹਨੂੰ ਸੰਸਾਰ ਅੰਦਰ ਕੁਝ ਹੋਰ ਨਜ਼ਰ ਹੀ ਨਹੀਂ ਆਉਂਦਾ। ਉਦਣ ਇਕੱਲਾ ਰਹਿ ਜਾਂਦਾ ਹੈ ਤੇ ਇਕੱਲਾ ਸਿਵਾਏ ਰਿਗਰੈਟ ਤੋਂ, ਸਤਾਏ ਸਿਵਾਏ ਪਛਤਾਵੇ ਤੋਂ ਹੋਰ ਕੁਝ ਵੀ ਨਹੀਂ ਕਰ ਸਕਦਾ। ਗੁਰੂ ਪਾਤਸ਼ਾਹ ਜੀ ਇਸੇ ਕਰਕੇ ਕਹਿੰਦੇ ਨੇ, ਸੁਣ ਮੁੰਦੇ ਹਰਨਾਖੀਏ। ਮੁੰਦੇ ਦਾ ਮਤਲਬ ਹੁੰਦਾ ਹੈ ਜੀਵ ਇਸਤਰੀ, ਹਰਨਾਖੀਏ ਦਾ ਮਤਲਬ ਹੁੰਦਾ ਹੈ ਹਰਨ ਵਰਗੀਆਂ ਜਿੰਦੀਆਂ ਅੱਖਾਂ ਹੋਣ। ਭਾਵ ਸਤਿਗੁਰ ਕਹਿੰਦੇ ਨੇ, ਹੇ ਜੀਵ ਇਸਤਰੀ, ਤੈਨੂੰ ਆਪਣੇ ਸਰੀਰ ਤੇ ਆਪਣੀ ਚਮੜੀ ਤੇ ਰੱਬ ਦੀਆਂ ਦਿੱਤੀਆਂ ਹੋਈਆਂ ਇਹਨਾਂ ਬਾਹਰ ਮੁਖੀ ਜੋ ਦਾਤੇ ਨੇ ਤੈਨੂੰ ਇੰਦਰੇ ਦਿੱਤੇ ਨੇ, ਇਹਨਾਂ ਤੇ ਬਹੁਤ ਮਾਣ ਹੈ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਹੇ ਹਰਨਾਖੀਏ, ਹੇ ਹਿਰਨ ਵਰਗੀਆਂ ਅੱਖਾਂ ਵਾਲੀਏ, ਸੁਣ। ਗੂੜਾ, ਗੂੜਾ ਦਾ ਮਤਲਬ ਹੁੰਦਾ ਡੂੰਘਾ, ਭਾਵ ਬਹੁਤ ਕੋਈ ਗੰਭੀਰ ਵਿਸ਼ੇ ਤੇ ਗੱਲ ਹੋਵੇ ਨਾ ਤੇ ਉਸ ਲਈ ਸ਼ਬਦ ਵਰਤਿਆ ਜਾਂਦਾ ਹੈ ਗੂੜਾ। ਵੈਣ, ਵੈਣ ਸ਼ਬਦ ਦਾ ਭਾਵ ਹੁੰਦਾ ਬੋਲਣਾ। ਜਿਵੇਂ ਸੰਸਾਰ ਦੇ ਅੰਦਰ ਅਕਸਰ ਕੁਝ ਸ਼ਬਦ ਐਸੇ ਹੁੰਦੇ ਨੇ ਜਿਨ੍ਹਾਂ ਦਾ ਭਾਵ ਅਰਥ ਕੁਝ ਹੋਰ ਹੁੰਦਾ ਹੈ, ਪਰ ਉਹ ਕਿਸੇ ਖਾਸ ਚੀਜ਼ ਵਿੱਚ ਵਰਤੇ ਜਾਣ ਕਰਕੇ ਉਹਨਾਂ ਦੀ ਸੈਂਸ ਉਸੇ ਤਰ੍ਹਾਂ ਦੀ ਬਣ ਜਾਂਦੀ ਹੈ। ਜਿਵੇਂ ਭਾਣਾ, ਭਾਣਾ ਸ਼ਬਦ ਦਾ ਮਤਲਬ ਹੁੰਦਾ ਹੈ ਹੁਕਮ। ਔਰ ਬਾਣੀ ਅੰਦਰ ਸਤਿਗੁਰ ਨੇ ਭਾਣਾ ਸ਼ਬਦ ਜਨਮ ਲਈ ਵੀ ਵਰਤਿਆ, ਮਰਨ ਲਈ ਵੀ ਵਰਤਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਤੁਸੀਂ ਪੜ੍ਹਦੇ ਹੋ, ਜਾਂ ਤਿਸ ਭਾਣਾ ਤਾਂ ਜੰਮਿਆ। ਹੁਣ ਇੱਥੇ ਭਾਣਾ ਦਾ ਮਤਲਬ ਹੈ ਰਜ਼ਾ, ਹੁਕਮ। ਪਰਮਾਤਮਾ ਦਾ ਹੁਕਮ ਹੋਇਆ ਤੇ ਤੇਰਾ ਜਨਮ ਹੋਇਆ।
ਪਰ ਅਮੂਮਨ ਇਹ ਸ਼ਬਦ ਅਸੀਂ ਵਰਤਨੇ ਆ ਉਸ ਮਨੁੱਖ ਲਈ, ਜਿਵੇਂ ਕੋਈ ਕਿਸੇ ਪਰਿਵਾਰ ਦੇ ਅੰਦਰ ਕੋਈ ਟ੍ਰੈਜਡੀ ਹੋ ਜਾਏ, ਕੋਈ ਦੁਖਾਂਤ ਭਰਾ ਕੋਈ ਐਸਾ ਸਬਬ ਬਣ ਜਾਏ, ਅਸੀਂ ਕਹਿੰਦੇ ਹਾਂ ਭਾਣਾ ਵਾਪਰ ਗਿਆ। ਉਹਦੀ ਸੈਂਸ ਬਦਲ ਗਈ, ਉਹਦੀ ਉਹਦੇ ਪਿੱਛੇ ਜਿਹੜਾ ਭਾਵ ਅਰਥ ਹੈ ਉਹ ਖਤਮ ਹੋ ਗਿਆ। ਇਸੇ ਤਰ੍ਹਾਂ ਵੈਣ ਸ਼ਬਦ, ਵੈਣ ਦਾ ਅਰਥ ਹੁੰਦਾ ਹੈ ਬੋਲਣਾ, ਪਰ ਇਹ ਸ਼ਬਦ ਆ ਖਾਸ ਕਰਕੇ ਸਾਡੇ ਸਮਾਜ ਵਿੱਚ ਵਰਤਿਆ ਜਾਂਦਾ ਹੈ ਜਿਵੇਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਏ ਤੇ ਉਦੋਂ ਸ਼ਬਦ ਵਰਤਿਆ ਜਾਂਦਾ ਵੀ ਵੈਣ ਪਾ ਰਹੇ ਨੇ। ਉੱਚੀ ਉੱਚੀ ਰੋਣ ਨੂੰ ਕਹਿੰਦੇ ਨੇ ਵੈਣ ਪਾਣਾ। ਸ਼ਬਦ ਦਾ ਮਤਲਬ ਹੈ ਬੋਲਣਾ, ਪਰ ਉਹਦੀ ਸੈਂਸ ਬਦਲ ਗਈ, ਉਹਦੇ ਅਰਥ ਕਿਸੇ ਹੋਰ ਭਾਵ ਵਿੱਚ ਚਲੇ ਗਏ। ਇੱਥੇ ਸਤਿਗੁਰੂ ਜੀ ਕਹਿੰਦੇ ਨੇ, ਹੇ ਮੁੰਦੇ, ਹੇ ਜੀਵ ਇਸਤਰੀਏ ਸੁਣ, ਮੈਂ ਤੈਨੂੰ ਇੱਕ ਬੜੀ ਡੂੰਘੀ ਗੱਲ ਕਹਿ ਰਿਹਾ, ਤੈਨੂੰ ਇੱਕ ਬੜੀ ਡੂੰਘੀ ਗੱਲ ਸਮਝਾ ਰਿਹਾ। ਪਹਿਲਾਂ ਵਸਤ ਸਿਆਣ ਕੈ। ਸਿਆਣ ਦਾ ਮਤਲਬ ਹੁੰਦਾ ਹੈ ਪਛਾਣਨਾ। ਆਮ ਕਹਿੰਦੇ ਅਸੀਂ ਪੰਜਾਬੀ ਵਿੱਚ ਸਿਆਣਨਾ। ਸਿਆਣਨਾ ਮਤਲਬ ਪਛਾਣ ਕਰਨੀ। ਜਦੋਂ ਕੋਈ ਮਨੁੱਖ ਬੜੇ ਲੰਮੇ ਸਮੇਂ ਬਾਅਦ ਕਿਸੇ ਨੂੰ ਮਿਲੇ ਤੇ ਉਸ ਵਕਤ ਅਸੀਂ ਕਹਿੰਦੇ ਹਾਂ ਤੂੰ ਸਿਆਣਿਆ ਕਿ ਨਹੀਂ ਸਿਆਣਿਆ, ਪਛਾਣਿਆ ਕਿ ਨਹੀਂ। ਸਿਆਣ ਸ਼ਬਦ ਪਛਾਣਨਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਪਹਿਲਾਂ ਵਸਤ ਸਿਆਣ ਕੈ, ਪਹਿਲਾਂ ਵਸਤ ਦੀ ਪਛਾਣ ਕਰ। ਧਿਆਨ ਦੇਣਾ, ਪਹਿਲਾਂ ਵਸਤ ਦੀ ਪਛਾਣ ਕਰ, ਤਾਂ ਕੀਚੈ ਵਾਪਾਰ, ਫਿਰ ਵਪਾਰ ਕਰੀਂ। ਹੁਣ ਇਹ ਸ਼ਬਦ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਰੋਜ਼ ਅਸੀਂ ਰੋਜ਼ਮਰਾ ਦੇ ਕਰਮ ਕਰਦੇ ਹਾਂ, ਆਪਣੇ ਜੀਵਨ ਵਿੱਚ ਇਹਨਾਂ ਸ਼ਬਦਾਂ ਨੂੰ ਪ੍ਰੈਕਟੀਕਲੀ ਕਰਨੇ ਆ। ਕੋਈ ਚੀਜ਼ ਖਰੀਦਣੀ ਹੋਵੇ, ਉਹਦੇ ਬਾਬਤ ਪਹਿਲੋਂ ਬੰਦਾ ਕਿੰਨੀ ਪੜਚੋਲ ਕਰਦਾ ਹੈ। ਛੋਟੀ ਤੋਂ ਛੋਟੀ ਚੀਜ਼ ਵੀ ਖਰੀਦਣੀ ਹੋਵੇ, ਉਹਦੇ ਲਈ ਵੀ ਪੜਚੋਲ ਕਰਦਾ ਹੈ ਵੀ ਇਹ ਚੀਜ਼ ਕਿਹੋ ਜਿਹੀ ਹੈ, ਇਹਨੂੰ ਲੈ ਕੇ ਆਵਾਂਗਾ ਤੇ ਇਹਦਾ ਫਾਇਦਾ ਕੀ ਹੈ, ਇਹਦਾ ਨੁਕਸਾਨ ਕੀ ਹੈ। ਇੱਥੋਂ ਤੱਕ ਬੰਦਾ ਬਾਜ਼ਾਰ ਜਾਵੇ ਨਾ ਤੇ ਤਨ ਤੇ ਪਾਉਣ ਵਾਲਾ ਕੱਪੜਾ ਵੀ ਖਰੀਦਣਾ ਹੋਵੇ ਤੇ ਉਹਨੂੰ ਵੀ ਟੋਹ ਟੋਹ ਕੇ ਵੇਖਦਾ ਹੈ, ਪਛਾਣ ਕਰਦਾ ਨਾ। ਸਤਿਗੁਰ ਗੁਰਦੇਵ ਪਿਤਾ ਜੀ ਕਹਿੰਦੇ ਨੇ ਪਹਿਲਾਂ ਵਸਤ ਸਿਆਣ ਕੈ, ਪਹਿਲਾਂ ਵਸਤ ਦੀ ਪਛਾਣ ਕਰ। ਸਤਿਗੁਰ ਕਹਿੰਦੇ ਨੇ ਵਪਾਰ ਕਰਨਾ ਹੈ ਨਾ ਤੇ ਪਹਿਲਾਂ ਤੈਨੂੰ ਵਸਤੂ ਦੀ ਪਛਾਣ ਹੋਣੀ ਚਾਹੀਦੀ ਹੈ। ਜੇ ਤੈਨੂੰ ਵਸਤੂ ਦੀ ਪਛਾਣ ਨਹੀਂ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਤੂੰ ਚੰਗਾ ਵਪਾਰੀ ਨਹੀਂ ਬਣ ਸਕਦਾ।
ਹੁਣ ਸਤਿਗੁਰ ਜੀ ਇੱਥੇ ਕੋਈ ਸਾਨੂੰ ਬਾਹਰ ਮੁਖੀ ਵਪਾਰ ਕਰਨ ਦੀ ਜੁਗਤ ਨਹੀਂ ਦੱਸ ਰਹੇ। ਇੱਥੇ ਸਤਿਗੁਰ ਜੀ ਸਾਨੂੰ ਦੱਸ ਰਹੇ ਨੇ ਗੁਣਾਂ ਦੀ ਗੱਲ। ਸਤਿਗੁਰ ਕਹਿੰਦੇ ਨੇ ਰੋਜ਼ ਤੇਰੇ ਨਾਲ ਬਾਤਾਂ ਕਰਨ ਵਾਲੇ, ਮਿਲਣ ਵਾਲੇ ਬਹੁਤ ਹੋਣਗੇ। ਐਵੇਂ ਹਰ ਇੱਕ ਦੇ ਕੋਲੋਂ ਖੜਾ ਹੋ ਕੇ ਆਪਣੀ ਐਨਰਜੀ ਨਾ ਖਤਮ ਕਰੀ, ਆਪਣੀ ਐਨਰਜੀ ਵੇਸਟ ਨਾ ਕਰੀ। ਪਹਿਲੋਂ ਵੇਖ ਲਈ ਵੀ ਜਿਸ ਬੰਦੇ ਨਾਲ ਤੂੰ ਗੱਲ ਕਰ ਰਿਹਾ ਹੈ ਉਹ ਗੱਲ ਕਰਨ ਦੇ ਯੋਗ ਹੈ ਕਿ ਨਹੀਂ ਹੈ। ਪਹਿਲਾਂ ਇਸ ਗੱਲ ਦੀ ਪਛਾਣ ਕਰੀ ਵੀ ਕਿਤੇ ਐਸਾ ਤੇ ਨਹੀਂ ਵੀ ਤੂੰ ਅੱਧਾ ਘੰਟਾ ਉਹਦੇ ਕੋਲ ਖਲੋਵੇਂ ਤੇ ਉਸ ਅੱਧੇ ਘੰਟੇ ਦੇ ਵਿੱਚੋਂ ਨਿਕਲੇ ਕੁਝ ਵੀ ਨਾ। ਸਤਿਗੁਰ ਕਹਿੰਦੇ ਨੇ ਪਹਿਲਾਂ ਵਸਤ ਦੀ ਪਛਾਣ ਕਰ ਤਾਂ ਕੀਚੈ ਵਪਾਰ। ਤੂੰ ਸਫਲ ਵਪਾਰੀ ਤਾਂ ਹੋਏਗਾ ਜੇ ਤੈਨੂੰ ਵਸਤੂ ਦੀ ਪਛਾਣ ਹੈ। ਜੇ ਤੈਨੂੰ ਵਸਤੂ ਦੀ ਪਛਾਣ ਨਹੀਂ ਤੇ ਸਤਿਗੁਰ ਕਹਿੰਦੇ ਨੇ ਤੂੰ ਸਫਲ ਵਪਾਰੀ ਨਹੀਂ ਹੋਏਗਾ। ਹੁਣ ਧਿਆਨ ਦੇਣਾ, ਇਹ ਗੱਲ ਜਿਹੜੀ ਹੈ ਸਾਡੇ ਸਾਰਿਆਂ ਦੇ ਜੀਵਨ ਵਿੱਚ ਰੋਜ਼ਮਰਰਾ ਕਰਮ ਕਰਦਿਆਂ ਲਾਗੂ ਹੁੰਦੀ ਹੈ। ਆਪਾਂ ਰੋਜ਼ ਕਿੰਨੇ ਲੋਕਾਂ ਕੋਲੋਂ ਖੜੇ ਹੁੰਨੇ ਆ, ਉਹਨਾਂ ਨਾਲ ਕਿੰਨੀਆਂ ਗੱਲਾਂ ਬਾਤਾਂ ਕਰਨੇ ਆ, ਪਰ ਸੱਚ ਇਹ ਹੈ ਵੀ ਕਦੀ ਸੋਚਿਆ ਜਾਏ ਵੀ ਮੈਂ ਫਲਾਣੇ ਬੰਦੇ ਕੋਲੋਂ ਅੱਧਾ ਘੰਟਾ ਖੜਾ ਰਿਹਾ, ਉਹਦੇ ਨਾਲ ਮੈਂ ਬੜੀਆਂ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ, ਪਰ ਮੈਂ ਤੱਤ ਦੀ ਗੱਲ ਕਿਹੜੀ ਕੀਤੀ? ਕਿਸੇ ਦੀ ਨਿੰਦਾ ਕਰ ਲਈ, ਕਿਸੇ ਦੀ ਚੁਗਲੀ ਕਰ ਲਈ, ਕਿਸੇ ਨੂੰ ਮਾੜਾ ਕਹਿ ਲਿਆ, ਕਿਸੇ ਨੂੰ ਚੰਗਾ ਕਹਿ ਲਿਆ, ਪਰ ਸੱਚ ਇਹ ਵੀ ਮੈਂ ਤੱਤ ਦੀ ਗੱਲ ਕਿਹੜੀ ਕੀਤੀ ਹੈ? ਜੇ ਮੈਂ ਉਹਦੇ ਕੋਲ ਬੈਠਾ ਤੇ ਮੇਰੇ ਬੈਠਣ ਦਾ ਮੈਨੂੰ ਲਾਭ ਕੀ ਹੋਇਆ? ਸਤਿਗੁਰ ਜੀ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ, ਔਰ ਸਤਿਗੁਰ ਜੀ ਇਸ ਸ਼ਬਦ ਦੇ ਅੰਦਰ ਇੱਕ ਬੜੀ ਡੂੰਘੀ ਗੱਲ ਇਹ ਵੀ ਦੱਸਦੇ ਨੇ ਵੀ ਸਮੇਂ ਦੀ ਬੜੀ ਇੰਪੋਰਟੈਂਸ ਹੈ ਤੇਰੇ ਜੀਵਨ ਵਿੱਚ। ਜੇ ਤੂੰ ਕਿਸੇ ਕੋਲੋਂ ਖੜਾ ਹੋਇਆ ਹੈ ਤੇ ਸਤਿਗੁਰ ਕਹਿੰਦੇ ਨੇ ਉਹਦੇ ਨਾਲ ਜੋ ਵੀ ਵਿਚਾਰ ਕਰ ਰਿਹਾ ਹੈ, ਜਿਵੇਂ ਬਾਣੀ ਦਾ ਇੱਕ ਸ਼ਬਦ ਹੈ, ਤੁਸੀਂ ਬੜੀ ਵਾਰੀ ਪੜ੍ਹਦੇ ਤੇ ਸੁਣਦੇ ਹੋ, ਦਾਤਾਰ ਪਿਤਾ ਜੀ ਕਹਿੰਦੇ ਨੇ ਅਕਲੀ ਸਾਹਿਬ ਸੇਵੀਐ। ਹੁਣ ਮੰਨ ਲਓ ਕੋਈ ਬੰਦਾ ਕਿੰਨੀ ਦੇਰ ਤੱਕ ਆਪਣੇ ਇਸ਼ਟ ਦੀ ਪੂਜਾ ਕਰਦਾ ਹੈ, ਕਿੰਨੀ ਦੇਰ ਤੱਕ ਰੋਜ਼ ਚੌਵੀ ਘੰਟੇ ਵਿੱਚੋਂ ਤਕਰੀਬਨ ਇੱਕ ਘੰਟਾ ਸਵੇਰੇ, ਇੱਕ ਘੰਟਾ ਸ਼ਾਮੀ ਬੈਠਾ ਬੰਦਗੀ ਕਰ ਰਿਹਾ, ਆਪਣੇ ਇਸ਼ਟ ਨੂੰ ਸੇਵ ਰਿਹਾ। ਪਰ ਪਾਤਸ਼ਾਹ ਜੀ ਕਹਿੰਦੇ ਨੇ ਅਕਲੀ ਸਾਹਿਬ ਸੇਵੀਐ। ਪਰ ਪਾਤਸ਼ਾਹ ਕਹਿੰਦੇ ਨੇ ਸੇਵਨ ਲੱਗਿਆਂ, ਯਾਦ ਕਰਨ ਲੱਗਿਆਂ ਆਪਣੀ ਅਕਲ ਦਾ ਇਸਤੇਮਾਲ ਕਰ ਲਈ, ਕਿਤੇ ਐਸਾ ਨਾ ਹੋਵੇ ਜਿਹਨੂੰ ਚੇਤੇ ਕਰ ਰਹੇ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਅੰਧੈ ਕੈ ਰਾਹ ਦਸੀਐ ਅੰਧਾ ਹੋਏ ਸੋ ਜਾਏ। ਵੀ ਜਿੰਦੇ ਨਾਲ ਜਿੰਦੇ ਪਿੱਛੇ ਤੂੰ ਲੱਗਾ ਹੋਇਆ ਏ, ਕਿਤੇ ਐਸਾ ਤੇ ਨਹੀਂ ਉਹ ਆਪ ਹੀ ਉੱਜੜ ਰਾਹ ਪਿਆ ਹੋਇਆ ਤੇ ਤੈਨੂੰ ਵੀ ਉਸੇ ਰਸਤੇ ਤੇ ਪਾ ਦੇ।
ਕਿਉਂ ਬਾਬਾ ਕਬੀਰ ਸਾਹਿਬ ਜੀ ਨੇ ਸ਼ਬਦ ਕਹੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ? ਕਿਉਂ ਕਿਹਾ? ਬਾਬਾ ਕਬੀਰ ਸਾਹਿਬ ਜੀ ਦੀ ਕਿਸੇ ਪੰਡਤ ਨਾਲ, ਕਿਸੇ ਬਾਹਮਣ ਨਾਲ ਕੋਈ ਦੁਸ਼ਮਣੀ ਸੀ? ਨਹੀਂ। ਉਹਨਾਂ ਦੀ ਇਸ ਗੱਲ ਦੇ ਪਿੱਛੇ ਇੱਕ ਸੈਂਸ ਹੈ ਵੀ ਪਹਿਲੋਂ ਜਿਹਦੇ ਨਾਲ ਗੱਲ ਕਰ ਰਿਹਾ ਹੈ, ਗੱਲ ਕਰਦਿਆਂ ਵੇਖ ਵੀ ਉਹਦੇ ਵਿੱਚੋਂ ਤੈਨੂੰ ਹਾਸਲ ਕੀ ਹੋ ਰਿਹਾ ਹੈ। ਉਸ ਉਸ ਵਿਚਾਰ ਵਿੱਚੋਂ ਬਾਬਾ ਜੀ ਕਹਿੰਦੇ ਨੇ ਵੀ ਤੂੰ ਭਗਤ ਜਨਾਂ ਦਾ ਗੁਰੂ ਨਹੀਂ ਹੋ ਸਕਦਾ, ਤੂੰ ਲੋਕਾਂ ਦਾ ਗੁਰੂ ਤੇ ਹੋਏਗਾ, ਤੂੰ ਜਗਤ ਦਾ ਗੁਰੂ ਤੇ ਹੋਏਗਾ, ਤੂੰ ਸਾਡਾ ਗੁਰੂ ਨਹੀਂ ਹੋ ਸਕਦਾ ਜਿਨ੍ਹਾਂ ਨੇ ਸੱਚ ਨੂੰ ਪਛਾਣ ਲਿਆ। ਪਹਿਲਾਂ ਵਸਤ ਪਛਾਣ ਕੇ ਤਾਂ ਕੀਚੈ ਸਿੰਝਾਣ ਕੇ ਤਾਂ ਕੀਚੈ ਵਾਪਾਰ। ਸਤਿਗੁਰ ਕਹਿੰਦੇ ਨੇ ਪਹਿਲਾਂ ਵਸਤੂ ਦੀ ਪਛਾਣ ਕਰ। ਸਫਲ ਵਪਾਰੀ ਉਹ ਹੁੰਦਾ ਹੈ। ਦੇਖੋ, ਸੰਸਾਰ ਦੇ ਅੰਦਰ ਕੋਈ ਵੀ ਜੀਵਨ ਦਾ ਫੀਲਡ ਹੈ ਸਾਧ ਸੰਗਤ ਜੀ, ਹਰ ਫੀਲਡ ਦੇ ਅੰਦਰ ਬੱਚਾ ਪੜ੍ਹਾਈ ਕਰਦਾ ਹੈ, ਇੱਕ ਮੁਕਾਮ ਹੁੰਦਾ ਹੈ ਜਦੋਂ ਉਹ ਟੈਂਥ ਪਾਸ ਕਰਦਾ, ਉਹਨੇ ਅੱਗੇ ਜੀਵਨ ਦੇ ਵਿੱਚ ਜਿਸ ਫੀਲਡ ਵਿੱਚ ਉਹਨੇ ਅੱਗੇ ਆਪਣਾ ਕੈਰੀਅਰ ਬਣਾਉਣਾ ਹੁੰਦਾ ਨਾ, ਕਰੀਅਰ ਬਣਾਉਣਾ ਹੁੰਦਾ, ਉਸ ਫੀਲਡ ਦੇ ਅੰਦਰ ਪਹਿਲੋਂ ਉਹ ਪੜਚੋਲ ਕਰਦਾ ਵੀ ਮੈਂ ਕਿਹੜੇ ਸਬਜੈਕਟ ਅੱਗੇ ਚੂਜ਼ ਕਰਨੇ ਨੇ ਜਿਹੜੇ ਮੇਰੇ ਜੀਵਨ ਵਿੱਚ ਅੱਗੇ ਜਾ ਕੇ ਕੰਮ ਆਉਣ। ਐਵੇਂ ਥੋੜਾ ਵੀ ਜਿਹੜਾ ਜਿਹਦਾ ਮਨ ਕੀਤਾ ਕਿਤਾਬ ਚੁੱਕ ਕੇ ਲਿਆ ਕੇ ਪੜ੍ਹ ਲਈ, ਨਹੀਂ, ਉਹਨੂੰ ਪਤਾ ਇੰਪੋਰਟੈਂਸ ਦਾ, ਉਹਨੂੰ ਪਤਾ ਵੀ ਅੱਗੇ ਮੇਰੇ ਜੀਵਨ ਦਾ ਇੱਕ ਇੱਕ ਪਲ, ਇੱਕ ਇੱਕ ਜਿਹੜਾ ਸਮਾਂ ਹੈ ਕਿੰਨਾ ਕੀਮਤੀ ਹੈ। ਗੁਰਦੇਵ ਪਿਤਾ ਜੀ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਨੇ ਭਲਿਆ ਜਦੋਂ ਧਰਮ ਦੀ ਗੱਲ ਕਰਨਾ ਹੈ ਨਾ, ਇਹ ਵੀ ਸਮਾਂ ਤੇਰੇ ਲਈ ਬੜਾ ਕੀਮਤੀ ਹੈ। ਜਿਵੇਂ ਸੰਸਾਰ ਦੇ ਅੰਦਰ ਤੇਰਾ ਸਮਾਂ ਕੀਮਤੀ ਹੈ ਨਾ, ਵਪਾਰ ਕਰਦੇ ਆ, ਕੱਪੜੇ ਖਰੀਦਦੇ ਆ, ਸੌਦਾ ਖਰੀਦਦੇ ਆ, ਤੂੰ ਹਰ ਚੀਜ਼ ਦੀ ਪਛਾਣ ਕਰਨਾ ਹੈ, ਹਰ ਚੀਜ਼ ਦੀ। ਇੱਕ ਦੋ ਰੁਪਈਏ ਦੀ ਚੀਜ਼ ਵੀ ਲੈਣੀ ਹੋਵੇ ਨਾ, ਬੰਦਾ ਉਹਦੇ ਉਹਨੂੰ ਵੀ ਉਹਦੇ ਵਿੱਚ ਵੀ ਬਹੁਤ ਆਪਣੀ ਐਨਰਜੀ ਵੇਸਟ ਕਰਦਾ ਵੀ ਇਹ ਮੇਰੇ ਇਹ ਲੈ ਕੇ ਤੇ ਚੱਲਿਆ, ਇਹ ਠੀਕ ਹੈ ਕਿ ਨਹੀਂ ਹੈ, ਮੇਰੇ ਕਿਸ ਕੰਮ ਆਏਗੀ। ਤੇ ਸਤਿਗੁਰ ਕਹਿੰਦੇ ਨੇ ਜਿਹੜਾ ਜੀਵਨ ਦਾ ਇੰਨਾ ਵੱਡਾ ਫਲਸਫਾ ਹੈ ਧਰਮ, ਸਤਿਗੁਰ ਕਹਿੰਦੇ ਨੇ ਕਿਸੇ ਨਾਲ ਧਰਮ ਦੀ ਗੱਲ ਕਰਦਿਆਂ, ਡਿਬੇਟ ਕਰਦਿਆਂ ਇਸ ਗੱਲ ਨੂੰ ਧਿਆਨ ਵਿੱਚ ਰੱਖੀ ਵੀ ਜਿਹਦੇ ਨਾਲ ਕਰ ਰਿਹਾ ਹੈ ਕਿਤੇ ਐਸੇ ਤੇ ਨਹੀਂ ਸਿਰਫ ਤੂੰ ਆਪਣੀ ਐਨਰਜੀ ਖਤਮ ਕਰਕੇ ਚਲਾ ਜਾਏ, ਵੇਸਟ ਕਰਕੇ ਚਲਾ ਜਾਏ, ਤੈਨੂੰ ਉਹਦੇ ਵਿੱਚੋਂ ਹਾਸਲ ਕੀ ਹੋਇਆ, ਤੈਨੂੰ ਉਹਦੇ ਵਿੱਚੋਂ ਪ੍ਰਾਪਤ ਕੀ ਹੋਇਆ। ਗੁਰਦੇਵ ਪਿਤਾ ਜੀ ਇਹੀ ਗੱਲ ਕਹਿ ਰਹੇ ਨੇ। ਸਤਿਗੁਰ ਕਹਿੰਦੇ ਨੇ ਪਹਿਲਾਂ ਵਸਤ ਸਿਆਣ ਕੈ ਤਾਂ ਕੀਚੈ ਵਪਾਰ, ਫਿਰ ਤੂੰ ਸਫਲ ਵਪਾਰੀ ਹੋਏਗਾ ਜੇ ਤੈਨੂੰ ਪਛਾਣ ਆ ਗਈ। ਹੁਣ ਸਤਿਗੁਰ ਇਹਦੇ ਲਈ ਕੀਤਾ ਕੀ ਜਾਏ? ਪਾਤਸ਼ਾਹ ਕਹਿੰਦੇ ਨੇ ਦੋਹੀ ਦੀਜੈ ਦੁਰਜਨਾ। ਦੁਰਜਨ ਕਿਹੜੇ ਹੁੰਦੇ ਨੇ? ਦੁਰਜਨ ਦਾ ਮਤਲਬ ਹੁੰਦਾ ਹੈ ਵੈਰੀ, ਜਿਹੜਾ ਕਿਸੇ ਦਾ ਸ਼ਤਰੂ ਹੁੰਦਾ ਨਾ, ਐਨਮੀ ਹੁੰਦਾ ਹੈ, ਉਹਨੂੰ ਕਹਿੰਦੇ ਨੇ ਦੁਰਜਨ, ਹਿੰਦੀ ਦਾ ਸ਼ਬਦ ਹੈ।
ਪਾਤਸ਼ਾਹ ਕਹਿੰਦੇ ਨੇ ਦੋਹੀ ਦੀਚੈ। ਦੋਹੀ ਦਾ ਮਤਲਬ ਹੁੰਦਾ ਉੱਚੀ ਉੱਚੀ ਪੁਕਾਰਨਾ, ਬੋਲਣਾ। ਸਤਿਗੁਰ ਕਹਿੰਦੇ ਨੇ ਜਿਹੜੇ ਤੇਰੇ ਅੰਦਰ ਦੁਰਜਨ ਨੇ ਨਾ, ਜਿਹੜੇ ਤੇਰੇ ਅੰਦਰ ਵੈਰੀ ਬੈਠੇ ਹੋਏ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਰੂਪੀ ਆਸਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਇਹ ਜਿੰਨੇ ਤੇਰੇ ਅੰਦਰ ਬੈਠੇ ਹੋਏ ਤੇਰੇ ਵੈਰੀ ਨੇ, ਇਹ ਕਿਤੋਂ ਬਾਹਰੋਂ ਨਹੀਂ ਆਉਂਦੇ, ਸਾਡੀ ਸੁਰਤ ਵਿੱਚੋਂ ਪੈਦਾ ਹੁੰਦੇ ਨੇ। ਸਤਿਗੁਰ ਜੀ ਕਿਉਂ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੰਦੇ ਨੇ ਵੀ ਤੇਰੀ ਸੋਚਣੀ, ਤੇਰਾ ਬੈਠਣਾ, ਤੇਰਾ ਉੱਠਣਾ, ਤੇਰਾ ਵਰਤਣਾ ਉਹਨਾਂ ਲੋਕਾਂ ਦੇ ਨਾਲ ਹੋਵੇ ਜਿਨ੍ਹਾਂ ਦਾ ਜੀਵਨ ਬੜਾ ਭਲਾ ਹੋਵੇ। ਕਿਉਂ ਕਹਿੰਦੇ ਨੇ? ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਡੇ ਜੀਵਨ ਦੇ ਅੰਦਰ ਅਸਰ ਕਰਦੀਆਂ ਨੇ। ਸਾਰੀਆਂ ਚੀਜ਼ਾਂ। ਇੱਕ ਇਨਸਾਨ ਦੇ ਨਾਲ ਵੀ ਗਲਤ ਜੁੜ ਗਿਆ ਨਾ, ਤੇ ਖਿਆਲ ਕਰਿਓ ਉਹ ਇਨਸਾਨ ਦੇ ਨਾਲ ਜੁੜੀ ਹੋਈ ਜਿਹੜੀ ਸਾਡਾ ਸਮਾਂ ਹੈ, ਸਾਨੂੰ ਪਤਾ ਨਹੀਂ ਕਿੱਥੇ ਲੈ ਕੇ ਚਲਾ ਜਾਏ। ਇਸੇ ਕਰਕੇ ਪਾਤਸ਼ਾਹ ਜੀ ਨੇ ਇੱਥੇ ਬਚਨ ਕਿਹਾ, ਸਾਹਿਬ ਕਹਿੰਦੇ ਨੇ ਦੋਹੀ ਦੀਜੈ ਦੁਰਜਨਾ, ਜਿਹੜੇ ਤੇਰੇ ਅੰਦਰ ਦੁਰਜਨ ਬੈਠੇ ਨੇ ਨਾ, ਸਤਿਗੁਰ ਕਹਿੰਦੇ ਨੇ ਦੋਹੀ ਦੀਜੈ। ਦੋਹੀ ਦਾ ਮਤਲਬ ਹੁੰਦਾ ਹੈ ਉੱਚੀ ਪੁਕਾਰ ਕਰਨਾ, ਦੀਜੈ ਦਾ ਮਤਲਬ ਹੁੰਦਾ ਦੇਣੀ ਚਾਹੀਦੀ। ਸਾਹਿਬ ਕਹਿੰਦੇ ਨੇ ਜਿਹੜੇ ਰੱਬ ਦੇ ਚੰਗੇ ਗੁਣ ਨੇ ਨਾ, ਉਹਨਾਂ ਨੂੰ ਉੱਚੀ ਉੱਚੀ ਪੁਕਾਰਨਾ ਚਾਹੀਦਾ ਹੈ। ਇਹ ਨਹੀਂ ਵੀ ਕੋਈ ਬੰਦਾ ਆਖੇ ਵੀ ਮੈਂ ਤੇ ਹੁਣ ਮਾੜੇ ਪਾਸੇ ਲੱਗ ਗਿਆ। ਧਿਆਨ ਦੇਣਾ, ਕੋਈ ਮੰਨ ਲਓ ਸੰਸਾਰ ਦੇ ਅੰਦਰ ਕਿਸੇ ਨਸ਼ੇ ਦਾ ਆਦੀ ਹੋ ਜਾਏ, ਮੰਨ ਲਓ ਸ਼ਰਾਬ ਦਾ ਕੋਈ ਆਦੀ ਹੈ, ਤੁਸੀਂ ਉਹਨੂੰ ਸਮਝਾਓ ਵੀ ਇਹ ਚੰਗੀ ਨਹੀਂ ਹੈ, ਨਾ ਪੀਆ ਕਰ। ਉਹ ਕਹੇਗਾ ਮੈਨੂੰ ਕਿਉਂ ਸਮਝਾਉਂਦੇ ਹੋ, ਮੇਰੀ ਤੇ ਹੈਬਿਟ ਬਣ ਗਈ, ਮੇਰੀ ਤੇ ਆਦਤ ਬਣ ਗਈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜੇ ਆਦਤ ਬਣ ਵੀ ਗਈ ਹੈ ਨਾ, ਤੇ ਇੱਕ ਗੱਲ ਚੇਤੇ ਰੱਖ, ਤੈਨੂੰ ਆਪਣੇ ਆਪ ਪੁਕਾਰ ਕਰਨੀ ਚਾਹੀਦੀ ਹੈ, ਤੈਨੂੰ ਆਪਣੇ ਅੰਦਰੋਂ ਆਵਾਜ਼ ਦੇਣੀ ਚਾਹੀਦੀ ਹੈ। ਤੈਨੂੰ ਇਹ ਜੇ ਨੈਗੇਟਿਵ ਚੀਜ਼ ਤੇਰੇ ਜੀਵਨ ਵਿੱਚ ਆ ਗਈ ਏ ਤੇ ਤੈਨੂੰ ਪੋਜ਼ਿਟਿਵ ਨਹੀਂ ਛੱਡਣੀ ਚਾਹੀਦੀ। ਜੇ ਨਕਾਰਾਤਮਕਤਾ ਤੇਰੇ ਅੰਦਰ ਆ ਗਈ ਏ ਤੇ ਸਕਾਰਾਤਮਕਤਾ ਨੂੰ ਨਹੀਂ ਛੱਡਣਾ ਚਾਹੀਦਾ, ਤੈਨੂੰ ਉਹਦੇ ਲਈ ਪੁਕਾਰ ਕਰਨੀ ਚਾਹੀਦੀ। ਜਿਵੇਂ ਬਾਣੀ ਦਾ ਇੱਕ ਬਚਨ ਹੈ, ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ। ਬਾਬਾ ਜੀ ਕਹਿੰਦੇ ਨੇ ਗਲੀ ਵਿੱਚ ਚਿੱਕੜ ਹੈ, ਗਲੀਏ ਚਿੱਕੜ ਦੂਰ ਘਰ, ਘਰ ਬੜਾ ਦੂਰ ਹੈ, ਨਾਲ ਪਿਆਰੇ ਨੇਹ, ਮੇਰਾ ਪ੍ਰਮਾਤਮਾ ਨਾਲ ਪ੍ਰੀਤਮ ਨਾਲ ਬੜਾ ਨੇਹ ਹੈ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹ। ਜੇ ਮੈਂ ਚੱਲਣਾ ਤੇ ਮੇਰੀ ਕੰਬਲੀ ਭਿੱਜਦੀ ਹੈ, ਜੇ ਮੈਂ ਰਹਿਣਾ ਤੇ ਮੇਰੀ ਪ੍ਰੀਤ ਟੁੱਟਦੀ ਹੈ। ਹੁਣ ਕੋਈ ਸਿਆਣਾ ਬੰਦਾ ਆਖੇ ਵੀ ਬਾਬਾ ਜੀ ਜੁਗਤਾਂ ਤੇ ਬੜੀਆਂ ਨੇ ਸੰਸਾਰ ਵਿੱਚ, ਕੋਈ ਛਾਤਾ ਲੈ ਕੇ ਨਿਕਲ ਜਾਓ। ਗੱਲ ਹੁਣ ਬਾਹਰ ਦੇ ਮੀਂਹ ਗਲੀ ਚਿੱਕੜ ਦੀ ਨਹੀਂ ਹੈ, ਗੱਲ ਕਿਸ ਚੀਜ਼ ਦੀ ਹੈ? ਬਾਬਾ ਜੀ ਕਹਿੰਦੇ ਨੇ ਜਿਹੜੀਆਂ ਮੇਰੇ ਘਰ ਦੀਆਂ ਗਲੀਆਂ ਨੇ। ਕਿਹੜੀਆਂ ਗਲੀਆਂ? ਅੱਖਾਂ ਨੇ, ਅੱਖਾਂ ਨਾਲ ਵੇਖਨੇ ਆ ਨਾ, ਇਹ ਗਲੀਆਂ ਨੇ। ਕੰਨਾਂ ਨਾਲ ਸੁਣਨੇ ਆ, ਇਹ ਗਲੀ ਹੈ। ਰਸਨਾ ਨਾਲ ਬੋਲਨੇ ਆ, ਇਹ ਗਲੀ ਹੈ।
ਚਮੜੀ ਨਾਲ ਸਪਰਸ਼ ਕਰਨੇ ਆ ਇਹ ਗਲੀ ਹੈ, ਪੈਰਾਂ ਨਾਲ ਚੱਲਨੇ ਆ ਇਹ ਗਲੀ, ਇਹ ਗਲੀਆਂ ਨੇ। ਸਤਿਗੁਰ ਕਹਿੰਦੇ ਨੇ ਇਹਨਾਂ ਗਲੀਆਂ ਦੇ ਅੰਦਰ ਚਿੱਕੜ ਭਰਿਆ ਪਿਆ। ਚਿੱਕੜ ਕੀ ਹੈ? ਔਗਣ, ਗੰਦਗੀ, ਮੈਲ। ਅੱਖਾਂ ਦੇ ਅੰਦਰ, ਕੰਨਾਂ ਦੇ ਅੰਦਰ, ਇਹਨਾਂ ਦੇ ਅੰਦਰ ਮੈਲ ਭਰੀ ਹੋਈ ਹੈ। ਗਲੀਏ ਚਿੱਕੜ ਦੂਰ ਕਰ। ਹੁਣ ਮੇਰੇ ਮਾਲਕ ਦਾ ਘਰ ਮੈਨੂੰ ਬੜਾ ਦੂਰ ਲੱਗਦਾ ਹੈ। ਮੈਂ ਸੋਚਣਾ ਵੀ ਮੈਂ ਰੱਬ ਦੇ ਘਰ ਨਾਲ ਕਿਵੇਂ ਜੁੜਾਂਗਾ, ਮਤਲਬ ਮੈਂ ਚੰਗੇ ਗੁਣਾਂ ਨਾਲ ਕਿਵੇਂ ਜੁੜਾਂ। ਮੇਰੇ ਤੇ ਘਰ ਦੇ ਸਾਰੀਆਂ ਗਲੀਆਂ ਹੀ ਚਿੱਕੜ ਨਾਲ ਭਰੀਆਂ ਪਈਆਂ ਨੇ। ਬਾਬਾ ਜੀ ਕਹਿੰਦੇ ਨੇ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹ। ਪਰ ਅੰਦਰੋਂ ਇੱਕ ਵਿਚਾਰ ਪੈਦਾ ਹੁੰਦੀ ਵੀ ਨਹੀਂ, ਤੇਰਾ ਰੱਬ ਨਾਲ ਪਿਆਰ ਬੜਾ ਹੈ, ਨੇਹ ਬੜਾ ਹੈ। ਤੇ ਫਿਰ ਉਹਦੇ ਉਸ ਉਸ ਵਿਚਾਰ ਨੂੰ ਪਰਪੱਕ ਕਰਨ ਲਈ ਕਰਨਾ ਕੀ ਪੈਣਾ ਹੈ? ਬਾਬਾ ਜੀ ਕਹਿੰਦੇ ਨੇ ਚਲਾਂ ਤਾਂ ਭਿੱਜੈ ਕੰਬਲੀ। ਜੇ ਮੈਂ ਚੱਲਣਾ ਮੇਰੀ ਕੰਬਲੀ ਭਿੱਜਦੀ। ਕੰਬਲੀ ਮਤਲਬ ਮੇਰਾ ਸਰੀਰ ਮੈਲਾ ਹੁੰਦਾ ਹੈ। ਭਾਵ ਜੇ ਮੈਂ ਇਹਨਾਂ ਗਲੀਆਂ ਦੇ ਵਿੱਚੋਂ ਲੰਘਣਾ, ਫਿਰ ਇਹਨਾਂ ਗਲੀਆਂ ਦੇ ਵਿੱਚੋਂ ਲੰਘਦੇ ਇਹਨਾਂ ਦਾ ਅਸਰ ਮੇਰੇ ਸਰੀਰ ਤੇ ਹੁੰਦਾ ਹੈ। ਮੇਰੀ ਸਰੀਰ ਰੂਪੀ ਕੰਬਲੀ ਮੈਲੀ ਹੁੰਦੀ ਹੈ। ਚਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹ। ਜੇ ਮੈਂ ਰਹਿਣਾ, ਜੇ ਮੈਂ ਨਹੀਂ ਚੱਲਣਾ, ਫਿਰ ਮੈਂ ਮੁਕੰਮਲ ਨਹੀਂ ਹੋ ਸਕਦਾ, ਫਿਰ ਮੈਂ ਇਸ ਗੰਦਗੀ ਤੋਂ ਬਾਹਰ ਨਹੀਂ ਨਿਕਲ ਸਕਦਾ। ਹੁਣ ਕਰਨਾ ਕੀ ਚਾਹੀਦਾ? ਜਾਂ ਤੇ ਫਿਰ ਗੰਦਗੀ ਵਿੱਚ ਬੈਠੇ ਰਹੀਏ ਜਾਂ ਫਿਰ ਹੰਭਲਾ ਮਾਰ ਕੇ ਬਾਹਰ ਨਿਕਲੀਏ। ਹੁਣ ਸਤਿਗੁਰ ਜੀ ਇਹੀ ਗੱਲ ਕਹਿੰਦੇ ਨੇ, ਬਾਬਾ ਜੀ ਕਹਿੰਦੇ ਨੇ ਭਿੱਜੋ ਸਿੱਜੋ ਕੰਬਲੀ। ਬਾਬਾ ਜੀ ਕਹਿੰਦੇ ਨੇ ਕੰਬਲੀ ਭਿੱਜਦੀ ਹੈ ਤੇ ਭਿੱਜ ਜਾਏ। ਭਾਵ ਜੇ ਸਰੀਰ ਮੈਲਾ ਹੁੰਦਾ ਹੈ, ਇਸ ਔਗਣਾਂ ਦੇ ਨਾਲ ਮੈਲਾ ਹੋ ਜਾਏ। ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੋ ਮੇਹ। ਪਰਮਾਤਮਾ ਦੇ ਘਰ ਵਿੱਚੋਂ ਚੰਗੇ ਗੁਣਾਂ ਦੀ ਮੀਂਹ ਬਰਸਾਤ ਵੀ ਪੈ ਰਹੀ ਹੈ ਸੰਸਾਰ ਦੇ ਅੰਦਰ। ਸੰਸਾਰ ਬਿਰਖ ਕੋ ਦੋਏ ਫਲ ਲਾਏ, ਬਿਖ ਅੰਮ੍ਰਿਤ ਕਰਤਾਰ ਉਪਾਏ। ਰੱਬ ਨੇ ਸੰਸਾਰ ਰੂਪੀ ਬਿਖ ਨੂੰ, ਰੁੱਖ ਨੂੰ ਦੋ ਫਲ ਲਾਏ ਨੇ, ਜ਼ਹਿਰ ਵੀ ਲੱਗਾ ਹੈ, ਅੰਮ੍ਰਿਤ ਵੀ ਲੱਗਾ ਹੈ। ਹੁਣ ਜਿਹਨੇ ਅੰਮ੍ਰਿਤ ਖਾਣਾ ਹੈ ਉਹ ਅੰਮ੍ਰਿਤ ਖਾਂਦਾ ਹੈ, ਜਿਹਨੇ ਜ਼ਹਿਰ ਖਾਣਾ ਉਹ ਜ਼ਹਿਰ ਖਾਂਦਾ ਹੈ। ਜਿਹਨੇ ਜ਼ਹਿਰ ਨਾਲ ਚਿੱਤ ਜੋੜ ਲਿਆ ਉਹਦੇ ਲਈ ਜ਼ਹਿਰ ਜੀਵਨ ਹੈ, ਜਿਹਨੇ ਅੰਮ੍ਰਿਤ ਨਾਲ ਜੀਵਨ ਜੋੜ ਲਿਆ ਉਹਦੇ ਲਈ ਅੰਮ੍ਰਿਤ ਜੀਵਨ ਹੈ। ਪਰ ਸਤਿਗੁਰ ਕਹਿੰਦੇ ਨੇ ਇਹ ਅੰਮ੍ਰਿਤ ਤੇ ਜ਼ਹਿਰ ਦਾ ਨਿਬੇੜਾ ਕਦੋਂ ਹੁੰਦਾ ਹੈ? ਜਦੋਂ ਬੰਦਾ ਆਪਣੇ ਜੀਵਨ ਦੇ ਅਖੀਰਲੇ ਪੜਾਅ ਤੇ ਹੁੰਦਾ ਹੈ। ਉਦੋਂ ਜਿਹੜਾ ਜ਼ਹਿਰ ਨਾਲ ਜੁੜਿਆ ਹੁੰਦਾ ਹੈ ਉਹ ਦੁਖੀ ਹੁੰਦਾ ਹੈ, ਉਹਨੂੰ ਪਛਤਾਵਾ ਹੁੰਦਾ ਹੈ। ਜਿਹੜਾ ਅੰਮ੍ਰਿਤ ਨਾਲ ਜੁੜਿਆ ਹੁੰਦਾ ਹੈ ਉਹ ਸੁਖੀ ਹੁੰਦਾ ਹੈ, ਉਹਨੂੰ ਆਪਣੇ ਜੀਵਨ ਦੇ ਪ੍ਰਤੀ ਇੱਕ ਸੈਟੀਸਫੈਕਸ਼ਨ ਹੁੰਦੀ ਹੈ, ਉਹਨੂੰ ਕੋਈ ਭੈ ਨਹੀਂ ਹੁੰਦਾ। ਉਹ ਕਹਿੰਦਾ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦੁਆਰ। ਬਾਬਾ ਜੀ ਕਹਿੰਦੇ ਨੇ ਮੈਨੂੰ ਚਾਅ ਹੈ, ਲੋਕ ਮਰਨ ਤੋਂ ਡਰਦੇ ਨੇ, ਬਾਬਾ ਜੀ ਕਹਿੰਦੇ ਨੇ ਮੈਨੂੰ ਚਾਅ ਹੈ। ਕਿਉਂ ਚਾਅ ਹੈ? ਕਿਉਂਕਿ ਮਰਨਾ ਵੀ ਮੈਨੂੰ ਇੰਜ ਲੱਗਦਾ ਵੀ ਮੈਨੂੰ ਮੇਰੇ ਮਾਲਕ ਦੇ ਘਰ ਤੱਕ ਲੈ ਕੇ ਜਾਏਗਾ।
ਹੁਣ ਇਹੀ ਗੱਲ ਸਤਿਗੁਰੂ ਜੀ ਕਹਿੰਦੇ ਨੇ, ਭਿੱਜੋ ਸਿੱਜੋ ਕੰਬਲੀ ਅੱਲਾ ਵਰਸੋ ਮੇਂਹ। ਬਾਬਾ ਜੀ ਕਹਿੰਦੇ ਨੇ ਰੱਬ ਦੇ ਘਰੋਂ ਚੰਗਿਆਈਆਂ ਦਾ ਮੀਂਹ ਵੀ ਪੈ ਰਿਹਾ, ਸਿਰਫ ਗੰਦਗੀ ਨਹੀਂ ਹੈ। ਜੇ ਕੰਬਲੀ, ਜੇ ਸਰੀਰ ਮੈਲਾ ਹੋਏਗਾ ਤੇ ਬਾਬਾ ਜੀ ਕਹਿੰਦੇ ਨੇ ਹੋ ਜਾਏ, ਪਰ ਨਾਲ ਰੱਬ ਦੇ ਘਰੋਂ ਮੀਂਹ ਵੀ ਪੈ ਰਿਹਾ ਨਾ। ਤੇ ਧਿਆਨ ਦੇਣਾ, ਜਦੋਂ ਕੱਪੜੇ ਸਰੀਰ ਮੈਲਾ ਹੋ ਜਾਏ ਤੇ ਬਾਹਰ ਮੀਂਹ ਪੈਂਦਾ ਹੋਵੇ ਤੇ ਬੰਦਾ ਮੀਂਹ ਵਿੱਚ ਨਿਕਲ ਜਾਏ ਤੇ ਮੀਂਹ ਦੀਆਂ ਬੂੰਦਾਂ ਦੇ ਨਾਲ, ਮੀਂਹ ਨਾਲ ਉਹ ਮੈਲ ਲਹਿ ਜਾਂਦੀ ਹੈ ਨਾ, ਬੰਦਾ ਸਾਫ਼ ਹੋ ਜਾਂਦਾ ਫਿਰ। ਹੁਣ ਸਤਿਗੁਰੂ ਜੀ ਕਹਿੰਦੇ ਨੇ ਭਿੱਜੋ ਸਿੱਜੋ ਕੰਬਲੀ ਅੱਲਾ ਵਰਸੋ ਮੇਂਹ, ਜਾਏ ਮਿਲਾਂ ਤਿੰਨਾ ਸੱਜਣਾ। ਰੁਕਣਾ ਤੇ ਕੋਈ ਜੀਵਨ ਦੇ ਅੰਦਰ ਪ੍ਰਾਪਤੀ ਨਹੀਂ ਨਾ। ਜੇ ਮੈਂ ਰੁਕ ਗਿਆ ਫਿਰ ਤੇ ਮੈਂ ਮੈਲਾ ਹੀ ਹਾਂ, ਫਿਰ ਤੇ ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੇ। ਹੁਣ ਰੁਕਣਾ ਤੇ ਜੀਵਨ ਦਾ ਹੱਲ ਨਹੀਂ ਹੈ, ਚੱਲਣਾ ਤੇ ਪੈਣਾ ਹੈ। ਪਰ ਸਤਿਗੁਰ ਜੀ ਕਹਿੰਦੇ ਨੇ ਜੇ ਚੱਲੇਗਾ ਤੇ ਰੱਬ ਦੇ ਘਰ ਦਾ ਮੀਂਹ ਤੇਰੇ ਤੇ ਵੀ ਪਏਗਾ, ਜਿਹੜੀ ਗੰਦਗੀ ਤੈਨੂੰ ਲੱਗੀ ਉਹ ਧੁਲ ਜਾਏਗੀ, ਸਾਫ਼ ਹੋ ਜਾਏਗੀ। ਭਾਵ ਦੋਹੀ ਦੀਜੈ ਦੁਰਜਣਾ, ਆਵਾਜ਼ ਦੇ, ਉੱਚੀ ਪੁਕਾਰ ਕਰ, ਜਿਹੜੇ ਤੇਰੇ ਅੰਦਰ ਦੇ ਦੁਰਜਨ ਨੇ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਭੱਜ ਜਾਣਗੇ। ਮਿੱਤਰਾਂ ਕੋ ਜੈਕਾਰ, ਮਿੱਤਰ ਕਿਹੜੇ ਨੇ? ਸ਼ੁਭ ਗੁਣ। ਸ਼ੁਭ ਗੁਣਾਂ ਦੀ ਵਡਿਆਈ ਕਰਿਆ ਕਰ, ਚੰਗੇ ਗੁਣਾਂ ਦੀ ਵਡਿਆਈ ਕਰਿਆ ਕਰ, ਰਸਨਾ ਤੋਂ ਹਮੇਸ਼ਾ ਚੰਗਾ ਬੋਲਿਆ ਕਰ। ਜਿਤ ਦੋਹੀ ਸੱਜਣ ਮਿਲਣ। ਪਾਤਸ਼ਾਹ ਕਹਿੰਦੇ ਨੇ ਜਿਹੜੀ ਉੱਚੀ ਆਵਾਜ਼ ਕਰਨ ਦੇ ਨਾਲ, ਜਿਸ ਉੱਚੀ ਪੁਕਾਰ ਦੇ ਨਾਲ ਮੈਨੂੰ ਮੇਰੇ ਸੱਜਣ ਮਿਲ ਪੈਣ, ਲਹੋ ਮੁੰਦੇ ਵਿਚਾਰ। ਹੇ ਜੀਵ ਇਸਤਰੀਏ, ਉਹ ਵਿਚਾਰ ਆਪਣੇ ਅੰਦਰ ਪੱਕੀ ਕਰ, ਉਹ ਰੋਲਾ ਪਾ ਆਪਣੇ ਅੰਦਰ, ਉਹ ਗੱਲਾਂ ਨਾਲ ਜੁੜ ਜਿਨ੍ਹਾਂ ਨਾਲ ਤੈਨੂੰ ਰੱਬ ਮਿਲ ਜਾਏ, ਤੈਨੂੰ ਸ਼ੁਭ ਗੁਣ ਮਿਲ ਜਾਣ। ਐਵੇਂ ਜਣੇ ਖਣੇ ਕੋਲੋਂ ਖਲੋ ਕੇ ਆਪਣੀ ਐਨਰਜੀ ਵੇਸਟ ਨਾ ਕਰ। ਉਹਦੇ ਕੋਲੋਂ ਖਲੋ ਜਿੰਦੇ ਕੋਲ ਖਲੋਤਿਆਂ ਤੈਨੂੰ ਕੋਈ ਚੰਗੀ ਗੱਲ ਸਿੱਖਣ ਨੂੰ ਮਿਲੇ, ਜਿੰਦੇ ਕੋਲ ਖਲੋਤਿਆਂ ਤੈਨੂੰ ਕੋਈ ਚੰਗਿਆਈ ਮਿਲੇ। ਕਈ ਵਾਰੀ ਆਪਾਂ ਕਹਿ ਦੇਣਾ ਨੇ ਫਲਾਣਾ ਬੰਦਾ ਤੇ ਨਾ ਬਸ ਨਿਰੀਆਂ ਚੁਗਲੀਆਂ ਹੀ ਕਰਦਾ ਹੈ, ਮੈਂ ਉਹਦੇ ਕੋਲੋਂ ਖੜਾ ਰਿਹਾ, ਅੱਧਾ ਘੰਟਾ ਖਲੋਤਾ, ਉਹ ਅੱਧਾ ਘੰਟਾ ਚੁਗਲੀਆਂ ਹੀ ਕਰਦਾ ਰਿਹਾ। ਤੇ ਕੋਈ ਆਖੇ ਭਾਈ ਤੈਨੂੰ ਕਿਹਨੇ ਆਖਿਆ ਸੀ ਉਹਦੇ ਕੋਲੋਂ ਖਲੋ? ਜੇ ਉਹਨੂੰ ਚੁਗਲੀ ਕਰਨ ਦੀ ਆਦਤ ਤੇ ਫਿਰ ਤੈਨੂੰ ਵੀ ਤੇ ਸੁਣਨ ਦਾ ਸਵਾਦ ਹੈ ਨਾ। ਜਦੋਂ ਕਰਨ ਲੱਗਾ ਸੀ ਤਾਂ ਉਦੋਂ ਹੀ ਹੱਥ ਜੋੜ ਦਿੰਦਾ ਵੀ ਨਹੀਂ ਭਾਈ, ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ, ਆਪਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਸਰੋਕਾਰ ਨਹੀਂ। ਤੂੰ ਉਦੋਂ ਹੀ ਹੱਥ ਜੋੜ ਦਿੰਦਾ। ਮਤਲਬ ਇਹ ਹੈ ਜੇ ਉਹ ਕਰ ਰਿਹਾ ਹੈ ਤੇ ਤੂੰ ਸੁਣ ਵੀ ਤੇ ਰਿਹਾ ਹੈ ਨਾ। ਤੂੰ ਨਾ ਸੁਣਦਾ ਜੇ ਉਹ ਕਰਦਾ ਸੀ ਤੇ ਤੂੰ ਕਹਿ ਹੱਥ ਜੋੜ ਦਿੰਦਾ ਅੱਗੋਂ, ਨਹੀਂ ਮੇਰੇ ਕੋਲ ਸਮਾਂ ਨਹੀਂ ਭਾਈ। ਗੁਰਦੇਵ ਪਿਤਾ ਜੀ ਗੱਲ ਕਹਿੰਦੇ ਨੇ, ਸਤਿਗੁਰ ਕਹਿੰਦੇ ਨੇ ਜਿਤ ਦੋਹੀ ਸੱਜਣ ਮਿਲਣ, ਜਿਸ ਉੱਚੀ ਪੁਕਾਰ ਕਰਨ ਦੇ ਨਾਲ ਸੱਜਣ ਮਿਲ ਜਾਣ, ਭਾਵ ਚੰਗਿਆਈਆਂ ਨਾਲ ਜੁੜ ਜਾਏ। ਸਤਿਗੁਰ ਕਹਿੰਦੇ ਨੇ ਕਿ ਲਹੋ ਮੁੰਦੇ ਵਿਚਾਰ, ਹੇ ਜੀਵ ਇਸਤਰੀ ਉਸ ਵਿਚਾਰ ਨੂੰ ਆਪਣੇ ਅੰਦਰ ਪਰਪੱਕ ਕਰ। ਧਿਆਨ ਦੇਣਾ, ਆ ਜਿਹੜਾ ਸਾਡਾ ਦਿਮਾਗ ਹੈ ਨਾ, ਇਹ ਤੇ ਇੱਕ ਭਾਂਡਾ ਹੈ, ਇਹਦੇ ਅੰਦਰ ਜੋ ਕੁਝ ਪਾਓਗੇ ਇਹ ਉਹਦੇ ਨਾਲ ਭਰ ਜਾਣਾ ਹੈ।
ਇਹਦੇ ਅੰਦਰ ਚੰਗਾ ਪਾ ਲਓ, ਭਾਂਡਾ ਚੰਗਾ ਹੋ ਜਾਣਾ ਹੈ। ਇਹਦੇ ਅੰਦਰ ਮੰਦਾ ਪਾ ਲਓ, ਭਾਂਡਾ ਮੰਦਾ ਹੋ ਜਾਣਾ ਹੈ। ਹੁਣ ਇਹ ਪਾਣ ਤੇ ਡਿਪੈਂਡ ਹੈ। ਸਮਝ ਸਾਨੂੰ ਸਾਰਿਆਂ ਨੂੰ ਪ੍ਰਮਾਤਮਾ ਨੇ ਦਿੱਤੀ, ਐਸੀ ਨਹੀਂ ਹੈ ਵੀ ਕਿਸੇ ਨੂੰ ਨਹੀਂ ਦਿੱਤੀ। ਹਰ ਬੰਦੇ ਨੂੰ ਸਮਝ ਹੈ, ਮਾੜਾ ਕਰਮ ਕਰਨ ਵਾਲੇ ਨੂੰ ਵੀ ਸਮਝ ਹੈ ਮੈਂ ਮਾੜਾ ਕਰ ਰਿਹਾ, ਪਰ ਫਿਰ ਵੀ ਕਰਦਾ ਨਾ। ਸਤਿਗੁਰ ਜੀ ਇਸੇ ਕਰਕੇ ਕਹਿ ਰਹੇ ਨੇ, ਦਾਤਾਰ ਪਿਤਾ ਕਹਿੰਦੇ ਨੇ, ਤਨ ਮਨ ਦੀਜੈ ਸੱਜਣਾ, ਆਪਣੇ ਪਿਆਰੇ ਪ੍ਰਮਾਤਮਾ ਰੱਬ ਜੀ ਨੂੰ ਆਪਣਾ ਤਨ ਆਪਣਾ ਮਨ ਦੇ, ਐਸਾ ਹੱਸਣ ਸਾਰ, ਫਿਰ ਤੈਨੂੰ ਇਹੋ ਜਿਹੀ ਖੁਸ਼ੀ ਮਿਲੇਗੀ। ਹੱਸਣ ਸ੍ਰੇਸ਼ਟ ਆਨੰਦ ਖੁਸ਼ੀ, ਤੈਨੂੰ ਇਹੋ ਜਿਹਾ ਆਨੰਦ ਮਿਲੇਗਾ। ਸਤਿਗੁਰ ਕਹਿੰਦੇ ਨੇ ਜੈਸਾ ਆਨੰਦ ਤੈਨੂੰ ਸੰਸਾਰ ਦੇ ਅੰਦਰ ਹੋਰ ਕਿਤੋਂ ਨਹੀਂ ਮਿਲਿਆ। ਤਿਸ ਸਿਉ ਨੇਹ ਨਾ ਕੀਚਈ ਜੇ ਦਿਸੈ ਚੱਲਣਹਾਰ। ਉਹਦੇ ਨਾਲ ਨੇਹ ਨਾ ਕਰ, ਉਹਦੇ ਨਾਲ ਪ੍ਰੀਤ ਨਾ ਕਰ ਜਿਹੜਾ ਚੱਲਣਹਾਰ ਹੈ। ਜਿਹੜਾ ਚੱਲਣਹਾਰ ਹੈ, ਸਤਿਗੁਰ ਕਹਿੰਦੇ ਨੇ ਉਹਦੇ ਨਾਲ ਨੇਹ ਨਾ ਕਰ। ਇਹਦਾ ਮਤਲਬ ਹੈ, ਨੇਹ ਦਾ ਮਤਲਬ ਹੈ ਮੋਹ। ਪ੍ਰੀਤ ਸੰਸਾਰ ਦੇ ਅੰਦਰ ਬੰਦਾ ਜੀਵਨ ਦਾ ਹੈ, ਉੱਠਣਾ ਬੈਠਣਾ ਬੋਲਣਾ ਚਾਲਣਾ ਹਰ ਇੱਕ ਦੇ ਨਾਲ ਹੈ। ਪਰ ਸਤਿਗੁਰ ਕਹਿੰਦੇ ਨੇ ਜਿਹਨੇ ਚਲੇ ਜਾਣਾ ਹੈ ਨਾ, ਜਿਨ੍ਹਾਂ ਵਿਚਾਰਾਂ ਨੇ ਤੇਰਾ ਸਾਥ ਨਹੀਂ ਦੇਣਾ, ਉਹਨਾਂ ਵਿਚਾਰਾਂ ਨਾਲ ਸਤਿਗੁਰ ਕਹਿੰਦੇ ਨੇ ਨੇਹ ਨਾ ਕਰ। ਭਾਵ ਚੰਗਿਆਈਆਂ ਨਾਲ ਨੇਹ ਕਰ, ਚੰਗੇ ਗੁਣਾਂ ਨਾਲ ਨੇਹ ਕਰ, ਜੋ ਤੇਰੇ ਜੀਵਨ ਦੇ ਵਿੱਚ ਤੇਰੇ ਜਦੋਂ ਤੈਨੂੰ ਜ਼ਰੂਰਤ ਹੋਵੇ ਉਦੋਂ ਤੇਰੇ ਨਾਲ ਖੜੇ ਹੋਣ। ਇਹਨੂੰ ਸਤਿਗੁਰ ਬਾਣੀ ਵਿੱਚ ਕਹਿੰਦੇ ਨੇ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਸੱਜਣ ਨੂੰ ਆਖੀ ਨਾ ਵੀ ਜਦੋਂ ਨੇ ਆਖਿਆ ਵੀ ਤੂੰ ਕਿਸ ਲਈ ਕਰਨਾ ਹੈ ਸਭ ਕੁਝ, ਕਹਿੰਦਾ ਜੀ ਆਪਣੇ ਪਰਿਵਾਰ ਲਈ, ਮੇਰੇ ਸੱਜਣ ਮਿੱਤਰ ਨੇ ਉਹਨਾਂ ਲਈ। ਸਤਿਗੁਰ ਕਹਿੰਦੇ ਨੇ ਜਿੱਦਣ ਤੇਰੇ ਕੋਲੋਂ ਇਹ ਸਭ ਹਿਸਾਬ ਕਿਤਾਬ ਮੰਗਿਆ ਜਾਣਾ ਹੈ ਕਿ ਉਦਣ ਤੇਰੇ ਮਿੱਤਰ, ਤੇਰੇ ਸਾਥੀ, ਤੇਰਾ ਪਰਿਵਾਰ, ਤੇਰੇ ਨਾਲ ਸਨੇਹੀ ਉਹ ਖੜੇ ਹੋ ਕੇ ਆਖਣਗੇ ਵੀ ਅਸੀਂ ਇਹਦੇ ਨਾਲ ਸ਼ਰੀਕ ਹਾਂ। ਉਹ ਕਹਿੰਦਾ ਨਹੀਂ, ਕੀਤਾ ਮੈਂ ਆ ਤੇ ਮੈਨੂੰ ਹੀ ਭੁਗਤਣਾ ਪੈਣਾ। ਤੇ ਸਤਿਗੁਰ ਕਹਿੰਦੇ ਨੇ ਜੇ ਤੈਨੂੰ ਹੀ ਭੁਗਤਣਾ ਪੈਣਾ ਫਿਰ ਚੰਗਾ ਕਿਉਂ ਨਹੀਂ ਕਰਦਾ? ਗੁਰਦੇਵ ਪਿਤਾ ਜੀ ਇਹੀ ਗੱਲ ਕਹਿ ਰਹੇ। ਸਤਿਗੁਰ ਕਹਿੰਦੇ ਨੇ ਤਿਸ ਸਿਉ ਨੇਹ ਨਾ ਕੀਚਈ ਜੇ ਦਿਸੈ ਚੱਲਣਹਾਰ, ਨਾਨਕ ਜਿਨੀ ਇਵ ਕਰ ਬੁਝਿਆ। ਹੇ ਨਾਨਕ ਜੀ, ਜਿਨ੍ਹਾਂ ਨੇ ਇਸ ਢੰਗ ਨਾਲ ਗੱਲ ਨੂੰ ਸਮਝ ਲਿਆ, ਗੁਰੂ ਦੇ ਉਪਦੇਸ਼ ਨੂੰ ਜਾਣ ਲਿਆ, ਤਿੰਨਾਂ ਵਿਟੋਂ ਕੁਰਬਾਨ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਉਹਨਾਂ ਨੂੰ ਸਮਝ ਆ ਗਈ ਹੈ, ਉਹਨਾਂ ਨੂੰ ਉਹਨਾਂ ਨੇ ਇਸ ਗੱਲ ਨੂੰ ਆਪਣੇ ਜੀਵਨ ਵਿੱਚ ਪਕੜ ਲਿਆ ਕਿ ਪਹਿਲਾਂ ਵਸਤ ਸਿਆਣ ਕੈ ਤਾਂ ਕੀਚੈ ਵਾਪਾਰ। ਇਹ ਜੀਵਨ ਦਾ ਬਹੁਤ ਡੂੰਘਾ ਮੰਤਰ ਹੈ। ਸਤਿਗੁਰ ਕਹਿੰਦੇ ਨੇ ਦੁਨੀਆ ਦੇ ਅੰਦਰ ਵਸਤੂ ਦੀ ਪਛਾਣ ਕਰਕੇ ਫਿਰ ਵਪਾਰ ਕਰਨਾ ਹੈ। ਧਰਮ ਦੀ ਦੁਨੀਆ ਦੇ ਅੰਦਰ ਵੀ ਵਸਤੂ ਦੀ ਪਛਾਣ ਕਰਕੇ ਫਿਰ ਵਪਾਰ ਕਰੀਂ। ਵੇਖੀ ਕਿਤੇ ਉਹਨਾਂ ਦੀ ਸੰਗਤ ਨਾਲ ਨਾ ਜੁੜਿਆ ਰਹੀਂ ਉਹਨਾਂ ਦੇ ਨਾਲ ਨਾ ਜੁੜਿਆ ਰਹੀਂ ਜਿਹੜੇ ਆਪ ਅਧੂਰੇ ਨੇ, ਜਿਹੜੇ ਆਪ ਵਪਾਰੀ ਨਹੀਂ ਬਣ ਸਕੇ, ਤੇ ਤੈਨੂੰ ਵੀ ਫਿਰ ਅੱਧ ਵਿਚਕਾਰ ਡੋਬ ਦੇਣਗੇ। ਸਾਹਿਬ ਕਹਿੰਦੇ ਨੇ ਉਹਨਾਂ ਨਾਲ ਜੁੜ ਜਿਹੜੇ ਸਿਆਣੇ ਵਪਾਰੀ ਨੇ, ਜਿਨ੍ਹਾਂ ਨੇ ਜੀਵਨ ਨੂੰ ਸਫਲ ਕੀਤਾ ਹੈ। ਸਤਿਗੁਰ ਕਿਰਪਾ ਕਰਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਹਨਾਂ ਅੰਮ੍ਰਿਤ।